ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਨਾਰਾਇਣ ਨਰਪਤ ਨਮਸਕਾਰ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਪਤਿਤ ਪਾਵਨ ਕਰੁਣਾ ਨਿਧਾਨ ਭਗਤ ਵਤਸਲ ਗਰੀਬ ਨਵਾਜ ਸਤਿਗੁਰੂ ਚਵਰ ਛਤਰ ਤਖਤਾਂ ਦੇ ਮਾਲਕ, ਦਸਾਂ ਹੀ ਪਾਤਸ਼ਾਹੀਆਂ ਦੀ ਜਗਦੀ ਹੋਈ ਜੋਤ, ਜੁਗੋ ਜੁਗ ਅਟਲ ਸਤਿਗੁਰੂ ਕੁੱਲ ਆਲਮ ਵਾਲੀ ਦੋ ਜਹਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ, ਜੋ ਕਿ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕਰਕੇ ਆਪਣਾ ਮਨੁੱਖਾ ਜਨਮ ਭਾਗਸ਼ਾਲੀ ਬਣਾ ਰਹੇ ਹੋ। ਆਓ ਕੁਝ ਸਮਾਂ ਸਤਿਗੁਰੂ ਜੀ ਦੇ ਪਾਵਨ ਅਨਮੋਲ ਬਚਨ ਪੜ੍ਹਨ ਅਤੇ ਸਮਝਣ ਦਾ ਸੁਭਾਗ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਲਾਹਾ ਲੈਣ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ, ਫਤਿਹ ਦੀ ਪਾਓ ਸਾਂਝ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅੰਮ੍ਰਿਤ ਵੇਲੇ ਸਤਿਗੁਰੂ ਜੀ ਨੇ ਮਹਾਂਵਾਕ ਬਖਸ਼ਿਸ਼ ਕੀਤਾ ਹੈ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀਆਂ ਦੁਆਰਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਰਾਗ ਜੈਤਸਰੀ ਦੀ ਵਾਰ ਦਾ ਨੌਵਾਂ ਸ਼ਬਦ, ਨੌਵੀਂ ਪੌੜੀ ਹੈ। ਆਓ ਆਪਾਂ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ 707 ਅੰਗ ਦੇ ਉੱਤੇ ਸੁਭਾਈਮਾਨ ਹੈ, ਸਤਿਗੁਰੂ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਇਸ ਪਾਵਨ ਸ਼ਬਦ ਦੇ ਵਿੱਚ ਜ਼ਿਕਰ ਕਰਦੇ ਨੇ ਕਿ ਜੇਕਰ ਜੀਵ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ, ਦੁਨੀਆ ਦਾ ਰਟਨ ਕਰ ਰਿਹਾ ਹੈ, ਪਰ ਨਾਮ ਤੋਂ ਅਧੂਰਾ ਹੈ, ਨਾਮ ਤੋਂ ਸੱਖਣਾ ਹੈ। ਸਾਹਿਬ ਕਹਿੰਦੇ ਫਿਰ ਇੱਕ ਜੰਗਲ ਦੇ ਵਿੱਚ ਮੰਜ਼ਲ ਨਾ ਪਤਾ ਹੋਣ ਕਰਕੇ ਭਟਕਣਾ ਦੇ ਬਰਾਬਰ ਮਨੁੱਖ ਭਟਕ ਰਿਹਾ ਹੈ। ਜੰਗਲ ਵਿੱਚ ਗਿਆ, ਮੰਜ਼ਲ ਦਾ ਪਤਾ ਕੋਈ ਨਹੀਂ। ਦੁਨੀਆ ਤੇ ਆਇਆ ਇਨਸਾਨ ਮਨੁੱਖ ਆਇਆ, ਪਰ ਮਿਸ਼ਨ ਦਾ ਪਤਾ ਕੋਈ ਨਹੀਂ ਵੀ ਆਇਆ ਕੀ ਕਰਨ ਵਾਸਤੇ, ਕਰਨ ਕੀ ਆਇਆ ਤੇ ਕਰਕੇ ਇੱਥੋਂ ਜਾਣਾ ਕਿੱਥੇ। ਇਹ ਤੇ ਆਪਾਂ ਨੂੰ ਵੀ ਨਹੀਂ ਪਤਾ। ਮਨ ਤੂੰ ਜੋਤ ਸਰੂਪ ਹੈ, ਗੁਰੂ ਬਾਬਾ ਜੀ ਦੀ ਬਾਣੀ ਕਹਿੰਦੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਐ ਜੀਵ, ਆਪਣੇ ਆਪੇ ਨੂੰ ਹੀ ਪਛਾਣਨ ਦਾ ਯਤਨ ਕਰ। ਤੇ ਆਪਾਂ ਅੱਗੇ ਵੀ ਇਹ ਗੱਲ ਸਮਝਦੇ ਹਾਂ ਕਿ ਵਾਹਿਗੁਰੂ ਜੀ ਨੂੰ ਪਾਉਣਾ, ਵਾਹਿਗੁਰੂ ਜੀ ਤੱਕ ਪਹੁੰਚਣਾ ਆਪਣੇ ਆਪੇ ਦੀ ਖੋਜ ਕਰਨਾ ਹੀ ਹੈ। ਆਪਣੇ ਆਪ ਦਾ ਸਾਨੂੰ ਪਤਾ ਨਹੀਂ ਅਸੀਂ ਕਿੱਥੇ ਖੜ੍ਹੇ ਹਾਂ, ਪਰ ਅਸੀਂ ਦੂਜੇ ਤੇ ਕਿਤੇ ਨਾ ਕਿਤੇ ਜਾ ਕੇ ਕੋਈ ਦੂਸ਼ਣ ਆਰੋਪਣ ਕਰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਵੀ ਮੈਂ ਕਿੱਥੇ ਖੜ੍ਹਾ। ਸਾਹਿਬ ਕਹਿੰਦੇ ਮਨ ਵਰਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਤੇ ਜਿਨ੍ਹਾਂ ਨੇ ਗੁਰੂ ਦੀ ਮੱਤ ਗ੍ਰਹਿਣ ਕਰ ਲਈ, ਜਿਨ੍ਹਾਂ ਨੇ ਮਹਾਰਾਜ ਜੀ ਦੀ ਮੱਤ ਲੈ ਲਈ, ਸਮਝ ਲੈ ਲਈ, ਉਹ ਤੇ ਕੁਰਬਾਨ ਤੱਕ ਹੋ ਗਏ। ਤਾਂ ਕਰਕੇ ਮਹਾਰਾਜ ਜ਼ਿਕਰ ਕਰਦੇ ਨੇ। ਆਓ ਆਪਾਂ ਸਮਝਣ ਦਾ ਯਤਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ। ਬਸੰਤ ਸਵਰਗ ਲੋਕ ਹੈ ਜਿਤ ਤੇ, ਪ੍ਰਿਥਵੀ ਨਭ ਖੰਡਨ ਹੈ। ਬਿਸਰੰਤ ਹਰ ਗੋਪਾਲ ਹੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣ ਹੈ। ਮਹਾਰਾਜ ਜੀ ਕਹਿੰਦੇ ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਭ ਖੰਡਨ ਹੈ। ਚਾਹੇ ਸਵਰਗਾਂ ਦਾ ਵਾਸੀ ਹੋਵੇ, ਸਵਰਗਾਂ ਵਿੱਚ ਜੀਵ ਕੇ ਮੇਰਾ ਵਸ ਹੈ, ਪ੍ਰਿਥਵੀ ਦਾ ਜਿੰਨਾ ਮਰਜ਼ੀ ਵੱਡਾ ਰਟਨ ਕੀਤਾ ਹੋਵੇ, ਜਿੰਨਾ ਮਰਜ਼ੀ ਚੱਕਰ ਲਾ ਲਿਆ ਹੋਵੇ ਪ੍ਰਿਥਵੀ ਦਾ, ਭਾਵ ਕਿ ਕਹਿਣ ਤੋਂ ਗੁਰੂ ਸਾਹਿਬ ਜੀ ਦਾ ਵੀ ਜਿੰਨਾ ਮਰਜ਼ੀ ਘੁੰਮਿਆ ਵੀ ਹੋਵੇ, ਫਿਰਿਆ ਵੀ ਹੋਵੇ, ਪਰ ਕਹਿੰਦੇ ਵਿਸਰੰਤ ਹਰ ਗੋਪਾਲ ਹੈ। ਵਿਸਰੰਤ ਭਾਵ ਕਿ ਰੱਬ ਵਿਸਰਾਰਤਾ, ਗੋਪਾਲ ਹੈ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ, ਸ੍ਰਿਸ਼ਟੀ ਦਾ ਮਾਲਕ, ਜਿਹੜਾ ਕਾਇਨਾਤ ਵਿੱਚ ਰਮਿਆ ਹੈ, ਉਹ ਹੈ ਵਾਹਿਗੁਰੂ ਪਰਮਾਤਮਾ। ਉਹ ਅੱਲਾ ਕੋ ਗੋਡ ਖੁਦਾ, ਉਹਦਾ ਸਿਫਤੀ ਨਾਮ ਜੋ ਮਰਜ਼ੀ ਲਓ। ਕਹਿੰਦੇ ਵਿਸਰੰਤ ਹਰ ਗੋਪਾਲ ਹੈ ਨਾਨਕ ਤੇ ਪ੍ਰਾਣੀ, ਜੇ ਪਰਮਾਤਮਾ ਦੇ ਨਾਮ ਤੋਂ ਭੁੱਲਿਆ ਤੇ ਉਦਿਆਨ ਭਰਮਣਾ। ਉਦਿਆਨ ਕਹਿੰਦੇ ਨੇ ਜੰਗਲ ਨੂੰ। ਸਾਹਿਬ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਭੁੱਲਾ ਹੋ ਕੇ, ਰੱਬ ਦਾ ਨਾਮ ਵਿਸਾਰ ਕੇ ਫਿਰ ਤੇ ਜੰਗਲ ਦੇ ਵਿੱਚ ਭਟਕਣ ਦੇ ਨਿਆਈਂ ਆਖੋ ਸਤਨਾਮ, ਜੇ ਨਾਮ ਤੋਂ ਸੱਖਣਾ ਹੈ। ਤੇ ਜੇ ਸਮਝ ਆ ਗਈ ਫਿਰ ਤੇ ਕੁਰਬਾਨ ਤੱਕ ਵੀ ਹੋ ਜਾਂਦਾ ਹੈ, ਫਿਰ ਤੇ ਸਤਿਕਾਰ ਗੁਰੂ ਜੀ ਦਾ ਇੰਨਾ ਕਰਦਾ ਹੈ, ਨਾਮ ਨਾਲ ਜੁੜ ਗਿਆ, ਫਿਰ ਤੇ ਉਹ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਹੈ ਜਿਹੜਾ, ਜਦੋਂ ਉਹਦੇ ਨਾਲ ਜੁੜ ਗਿਆ ਕਹਿੰਦੇ ਫਿਰ ਤੇ ਬੜਾ ਰਸ ਆਉਂਦਾ, ਜ਼ਿੰਦਗੀ ਬੜੀ ਸੋਹਣੀ ਸੋਹਣੀ ਲੱਗਦੀ ਹੈ। ਪਰ ਸਾਹਿਬ ਕਹਿੰਦੇ ਜੇ ਪਰਮਾਤਮਾ ਭੁਲਾਇਆ ਹੋਇਆ, ਭੁੱਲਿਆ ਹੋਇਆ ਤੈਨੂੰ, ਤੇ ਫਿਰ ਤੇ ਇਹ ਜੀਵ ਜਿਵੇਂ ਤੂੰ ਦੁਨੀਆ ਤੇ ਤੁਰਿਆ ਫਿਰਦਾ, ਇਹ ਤੇ ਫਿਰ ਇੱਕ ਜੰਗਲ ਵਿੱਚ ਭੁੱਲੇ ਹੋਏ ਇਨਸਾਨ ਦਾ ਭਟਕਣ ਦੇ ਨਿਆਈਂ ਆਖੋ ਸਤਨਾਮ, ਵੀ ਭਟਕ ਰਿਹਾ, ਪਤਾ ਕੱਖ ਨਹੀਂ, ਮੰਜ਼ਲ ਦਾ ਕੋਈ ਪਤਾ ਨਹੀਂ, ਕਿਹੜੀ ਮੰਜ਼ਲ ਹੈ ਤੇ ਕਿੱਥੋਂ ਆਇਆ, ਕਿੱਥੇ ਜਾਣਾ, ਕੋਈ ਪਤਾ ਨਹੀਂ। ਤੇ ਮੈਂ ਫਿਰ ਬੇਨਤੀ ਕਰਾਂ, ਰੱਬ ਨੂੰ ਖੋਜਣਾ, ਆਪਣੇ ਆਪੇ ਦੀ ਖੋਜ ਕਰ, ਕਿਉਂਕਿ ਬਾਬਾ ਜੀ ਦੀ ਬਾਣੀ ਕਹਿੰਦੀ ਮਨ ਤੂੰ ਜੋਤ ਸਰੂਪ ਹੈ, ਤੂੰ ਹੀ ਰੱਬ ਦਾ ਹਿੱਸਾ ਹੈ, ਰੱਬ ਤੇਥੋਂ ਵੱਖ ਨਹੀਂ। ਐ ਜੀਵ ਗਿਆਨ ਅੰਜਨ ਗੁਰ ਦੀਆ, ਗਿਆਨ ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ, ਨਾਨਕ ਮਨ ਪ੍ਰਗਾਸ। ਅੰਦਰ ਚਾਨਣ ਹੋਣਾ, ਅੰਦਰ ਕਹਿੰਦੇ ਗਿਆਨ ਪ੍ਰਗਟ ਹੋ ਜਾਣਾ, ਕਿਤੇ ਬਾਹਰ ਨਹੀਂ। ਆਖੋ ਸਤਨਾਮ। ਤੇਰੇ ਹਿਰਦੇ 'ਚ ਪ੍ਰਗਟ ਹੋਣਾ ਹੈ ਤੇ ਹਿਰਦੇ ਵਿੱਚ ਹੀ ਉਹ ਰਹਿੰਦਾ। ਜਿਹਨੂੰ ਆਪਾਂ ਲੱਭਦੇ ਫਿਰਦੇ ਹਾਂ, ਉਹ ਪਰਮਾਤਮਾ ਹਿਰਦੇ 'ਚ ਬੈਠਾ ਹੈ ਤੇ ਬੰਦਾ ਲੱਭ ਬਾਹਰ ਰਿਹਾ, ਉਲਟ ਹੋਇਆ ਪਿਆ ਕੰਮ। ਕਿੱਧਰ ਚੱਲਿਆ ਭਾਈ? ਰੱਬ ਨੂੰ ਲੱਭਦਾ ਹੈ। ਬਾਬਾ ਜੀ, ਰੱਬ ਕਿਵੇਂ ਮਿਲੂ? ਰੱਬ ਨੂੰ ਕਿਵੇਂ ਪਾਈਦਾ? ਕਹਿੰਦੇ ਪਹਿਲਾਂ ਤੇ ਇਹ ਸਮਝ ਵੀ ਰੱਬ ਤੈਥੋਂ ਵੱਖ ਨਹੀਂ, ਬਸ ਇਹ ਗੱਲ ਪੱਕੀ ਕਰ ਲੈ ਦ੍ਰਿੜ ਵੀ ਰੱਬ ਮੈਥੋਂ ਦੂਰ ਨਹੀਂ, ਰੱਬ ਤੈਥੋਂ ਦੂਰ ਨਹੀਂ, ਰੱਬ ਤੈਥੋਂ ਵੱਖਰਾ ਨਹੀਂ ਹੈ, ਰੱਬ ਤੇਰੇ ਨਾਲ ਹੈ। ਬਸ ਉਹਨੂੰ ਮੰਨਣ ਦਾ ਯਤਨ ਕਰ। ਬਾਣੀ ਕਹਿੰਦੀ ਸਭੈ ਘਟ ਰਾਮ ਬੋਲੇ, ਰਾਮਾ ਬੋਲੇ। ਕੀ ਗੱਲ ਬਈ, ਫਿਰ ਤੂੰ ਕਿਸੇ ਘਟ ਵਿੱਚ ਨਹੀਂ ਹੈ ਜੇ ਰੱਬ ਨੂੰ ਕਿਤੇ ਦੂਰ ਸਮਝੀ ਬੈਠਾ, ਤੂੰ ਵੀ ਉਸੇ ਘਟ ਦਾ ਹਿੱਸਾ ਹੈ। ਇਸ ਕਰਕੇ ਸਾਹਿਬ ਮਹਾਰਾਜ ਇੱਥੇ ਜ਼ਿਕਰ ਕਰਦੇ ਨੇ, ਕੌਤਕ ਕੋਟ ਤਮਾਸਿਆ ਚਿਤ ਨ ਆਵਸ ਨਾਉ। ਮਹਾਰਾਜ ਜੀ ਕਹਿੰਦੇ ਇਹ ਜਿਹੜਾ ਸ੍ਰਿਸ਼ਟੀ ਦਾ ਪ੍ਰਮਾਤਮਾ ਨੇ ਬਣਾਇਆ ਹੋਇਆ ਤਮਾਸ਼ਾ ਹੈ, ਇਹ ਬੜਾ ਔਖਾ ਸਮਝ ਵਿੱਚ ਆਉਂਦਾ ਹੈ। ਸਮਝ ਵਿੱਚ ਤਾਂ ਹੀ ਨਹੀਂ ਆ ਰਿਹਾ ਕਿਉਂਕਿ ਅਸੀਂ ਜਿਹੜਾ ਮਿਸ਼ਨ ਸੀ, ਜਿਹੜੀ ਅਸੀਂ ਸਮਝ ਲੈਣੀ ਸੀ, ਉਹ ਸਮਝ ਹੀ ਨਹੀਂ ਸਾਡੇ ਕੋਲੇ ਆਈ। ਅਸੀਂ ਉੱਧਰ ਨੂੰ ਚੱਲੇ ਹੀ ਨਹੀਂ। ਅਸੀਂ ਹਰ ਕਾਰਜ ਉਲਟ ਕਰ ਰਹੇ ਹਾਂ। ਜਿਵੇਂ ਭਾਈ ਸਾਹਿਬ ਜੀ ਹੁਣ ਸ਼ਬਦ ਪੜ੍ਹ ਰਹੇ ਸੀ, ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਏ ਭਾ ਚੜੀਅਸ ਹੋਰ। ਤੀਰਥ ਤੇ ਚੱਲਿਆ ਸੀ ਆਪਣੀਆਂ ਭੁੱਲਾਂ ਬਖਸ਼ਾਉਣ, ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਚੱਲਿਆ ਸੀ, ਐ ਦਾਤਾ ਮੇਥੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਨੂੰ ਨਾ ਚਿਤਾਰਦੇ ਹੋਏ ਮੈਨੂੰ ਬਖਸ਼ ਦੇ, ਬਖਸ਼ ਦੇ ਘਰ ਵਿੱਚ ਆਓ, ਮੈਨੂੰ ਬਖਸ਼ ਲੈਣਾ ਕਰੋ। ਤੇ ਉੱਥੇ ਜਾ ਕੇ ਕੀ ਕੀਤਾ? ਉੱਥੇ ਕਿਸੇ ਦਾ ਚੰਗਾ ਮਾੜਾ ਸੁਣਿਆ ਜਾਂ ਕਿਸੇ ਨੂੰ ਬੋਲਿਆ, ਕਹਿੰਦੇ ਇੱਕ ਲਾਹੁਣ ਗਿਆ ਸੀ ਤੇ ਦੋ ਸਿਰ ਤੇ ਚੱਕ ਕੇ ਫੇਰ ਆ ਗਿਆ। ਆਖੋ ਸਤਨਾਮ। ਬਾਬਾ ਜੀ ਦੀ ਬਾਣੀ ਕਹਿੰਦੀ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਉਹ ਸਮਝ ਵਿੱਚ ਹੀ ਨਹੀਂ ਆਇਆ। ਤੇ ਮਹਾਰਾਜ ਕਹਿੰਦੇ ਜੇ ਵਿਸਰ ਗਿਆ ਪਰਮਾਤਮਾ ਦਾ ਨਾਮ ਤੇ ਫਿਰ ਨਾਨਕ ਕੋਹੜੀ ਨਰਕ ਬਰਾਬਰੇ। ਆ ਸੁਣਿਓ ਮਹਾਰਾਜ ਕੀ ਕਹਿੰਦੇ, ਜਿਨ੍ਹਾਂ ਦੇ ਨਾਮ ਯਾਦ ਨਹੀਂ ਪਰਮਾਤਮਾ ਦਾ, ਕਹਿੰਦੇ ਉਹਨਾਂ ਦਾ ਹਾਲ ਕੋਹੜੀ ਵਾਲਾ। ਆਖੋ ਸਤਨਾਮ। ਕੋਹੜੀ ਜਿਹੜਾ ਦਿਨ ਤੇ ਰਾਤ ਵਿਲਕਦਾ ਹੈ, ਤੜਪਦਾ ਹੈ।
ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਵੀ ਮਹਾਰਾਜ ਕਰਦੇ ਨੇ ਜ਼ਿਕਰ, ਭਾਈ ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਵਿਸਰ ਜਾਏ, ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਬਿਲਲਾਏ। ਪੱਕਾ ਰੋਗੀ, ਕੋਹੜ ਦਾ ਰੋਗੀ। ਕਹਿੰਦੇ ਜਿਹਨੂੰ ਬਾਣੀ ਵਿਸਰ ਗਈ, ਜਿਹਨੂੰ ਨਾਮ ਭੁੱਲ ਗਿਆ, ਉਹਦਾ ਹਾਲ ਕੋਹੜ ਦੇ ਰੋਗੀ ਵਾਲਾ। ਆਖੋ ਸਤਨਾਮ। ਉਹ ਦਿਨ ਰਾਤ ਵਿਲਕੇਗਾ। ਬਾਬਾ ਜੀ ਦੀ ਬਾਣੀ ਕਹਿੰਦੀ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਪਰਮੇਸ਼ਰ ਤੇ ਭੁੱਲਿਆ, ਰੱਬ ਨੂੰ ਭੁਲਾਇਆ, ਫਿਰ ਤੈਨੂੰ ਦੁੱਖਾਂ ਨੇ ਆ ਕੇ ਆਲੇ ਦੁਆਲੇ ਤੋਂ ਘੇਰ ਲੈਣਾ। ਜਾਣੇ ਅਣਜਾਣੇ ਵਿੱਚ ਹੋਈ ਹੋਈ ਭੁੱਲ ਤੈਨੂੰ ਮਹਾਰਾਜ ਚਿਤਾਰ ਰਹੇ ਨੇ। ਐ ਜੀਵ, ਜੇ ਤੈਨੂੰ ਦੁੱਖ ਆਇਆ, ਸਭ ਕਹਿੰਦੇ ਦੁੱਖ ਦਾਰੂ। ਜੇ ਦੁੱਖ ਆਇਆ, ਤੇਰੇ ਦੁੱਖ ਨੇ ਤੇਰੇ ਦੁੱਖਾਂ ਦੀ ਹੀ ਦਾਰੂ ਬਣਨਾ ਹੈ। ਦੁੱਖ ਦਾਰੂ ਸੁੱਖ ਰੋਗ ਭਇਆ। ਜੇ ਸੁੱਖ ਸੁੱਖ ਜ਼ਿਆਦਾ ਲੋਚਦਾ ਰਹਿਣਾ, ਇਹਨਾਂ ਸੁੱਖਾਂ ਨੇ ਤੇਰੇ ਇੱਕ ਦਿਨ ਦੁੱਖ ਬਣ ਕੇ ਇਰਦ ਗਿਰਦ ਘੇਰ ਲੈਣਾ। ਆਖੋ ਸਤਨਾਮ। ਸੋਚ ਤੇ ਵੇਖੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਆਪਾਂ ਕਹਿੰਦੇ ਬਸ ਪੜ੍ਹ ਲਿਆ, ਪਾਠ ਕਰ ਲਿਆ, ਪੜ੍ਹ ਲਈ ਬਾਣੀ, ਬਸ ਨਿਬੜਿਆ ਕੰਮ। ਨਹੀਂ ਪਿਆਰਿਓ, ਬਾਣੀ ਪੜ੍ਹੇ ਤੇਰੇ ਮਨ ਤੇ ਅਸਰ ਹੋ ਜਾਵੇ। ਜਿੱਥੇ ਟੂਟੀ ਚੱਲਦੀ ਹੈ ਨਾ ਪਾਣੀ ਵਾਲੀ, ਅੱਗੇ ਨਲਕੇ ਹੁੰਦੇ ਸੀ ਲੋਕਾਂ ਦੇ ਘਰਾਂ ਵਿੱਚ, ਉਹ ਜਦੋਂ ਪਾਣੀ ਗੇਰ ਕੇ ਹਟਣਾ ਨਾ, ਉਹਦੇ ਜਿਹੜੀ ਤੁਪਕਾ ਡਿੱਗਦਾ ਸੀ ਥੱਲੇ, ਟਿੱਪ ਟਿੱਪ ਡਿੱਗਦੀ ਸੀ। ਜਿੱਥੇ ਉਹ ਡਿੱਗਦੀ ਸੀ ਜਿਸ ਜਗ੍ਹਾ ਤੇ, ਉੱਥੇ ਵੀ ਆਪਣੀ ਉਹ ਛਾਪ ਛੱਡ ਜਾਂਦੀ ਸੀ, ਨਿਸ਼ਾਨ ਪੈ ਜਾਂਦਾ ਸੀ। ਸਾਹਿਬ ਕਹਿੰਦੇ ਤੈਨੂੰ ਬਾਣੀ ਪੜ੍ਹਦਿਆਂ ਕਿੰਨਾ ਸਮਾਂ ਹੋ ਗਿਆ, ਪਰ ਤੈਂ ਮਨ ਕਰਕੇ ਆ ਜੀਵ ਬਾਣੀ ਨਹੀਂ ਪੜ੍ਹੀ ਤੇ ਹਿਰਦੇ ਦੇ ਅੰਦਰ ਫਿਰ ਵਸਿਆ ਨਹੀਂ ਉਹ ਗਿਆਨ ਗੁਰੂ ਦਾ। ਤੈਂ ਕੀ ਕੀਤਾ? ਪੜ੍ਹ ਪੜ੍ਹ ਗੱਡੀ ਲੱਦੀ ਹੈ। ਆਪਣਾ ਹਾਲ ਇਹ ਹੈ, ਸਾਡਾ ਪਤਾ ਨਹੀਂ ਲੱਗਦਾ ਅਸੀਂ ਕਦੋਂ ਜਪਜੀ ਸਾਹਿਬ ਸ਼ੁਰੂ ਕੀਤਾ ਤੇ ਕਦੋਂ ਸੰਪੂਰਨ ਹੋ ਗਿਆ। ਬਾਣੀ ਪੜ੍ਹ, ਗੁਰੂ ਨੂੰ ਸੁਣਾ। ਕਹਿੰਦੇ ਗੁਰੂ ਸਰਵਣ ਕਿਵੇਂ ਕਰਦਾ ਹੈ? ਕਿ ਤੂੰ ਮਨ ਕਰਕੇ ਬਾਣੀ ਸਮਝ ਸਮਝ ਕੇ ਪੜ੍ਹ। ਸਤਿਗੁਰੂ ਇਹ ਸਮਝ ਲੈ, ਮਨ ਅੰਦਰ ਪੱਕਾ ਕਰ ਲੈ ਵੀ ਜਿਹੜੀ ਬਾਣੀ ਤੂੰ ਪੜ੍ਹੀ ਜਾ ਰਿਹਾ ਨਾ, ਇੰਨਾ ਕੁ ਉੱਚੀ ਬੋਲ, ਤੇਰੇ ਕੰਨ ਸਰਵਣ ਕਰਨ, ਤੈਨੂੰ ਸਮਝ ਪੈ ਰਹੀ ਹੋਵੇ ਵੀ ਮੈਂ ਕਿਹੜੀ ਲਾਈਨ, ਕਿਹੜੀ ਪੰਕਤੀ ਕਿਵੇਂ ਬੋਲਦਾ ਜਾ ਰਿਹਾ। ਤੇ ਸਤਿਗੁਰੂ ਸਰਵਣ ਕਰ ਰਿਹਾ। ਆਖੋ ਸਤਨਾਮ। ਇਹ ਵਿਦਵਾਨਾਂ ਨੇ ਲਿਖਿਆ, ਗੁਰੂ ਆਏਂ ਬਾਣੀ ਸਰਵਣ ਕਰਦਾ ਹੈ। ਇਹ ਸਮਝ ਰੱਖ ਆਪਣੇ ਹਿਰਦੇ 'ਚ, ਗੁਰੂ ਤੇ ਭਰੋਸਾ ਰੱਖ। ਜਿਵੇਂ ਭਾਈ ਸੰਤ ਰਾਮ ਜੀ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਅਨੰਨ ਸਿੱਖ ਹੋਏ ਨੇ। ਗੱਲ ਭਰੋਸੇ ਦੀ ਮੈਂ ਆਪ ਜੀ ਨਾਲ ਜ਼ਿਕਰ ਕਰਨ ਲੱਗਿਆ। ਅਨੰਨ ਸਿੱਖ ਕੇ ਸੁਖਮਨੀ ਸਾਹਿਬ ਜੀ ਦੇ ਨਿੱਤ ਦੇ ਨਿਤਨੇਮੀ ਸੀ ਭਾਈ ਸੰਤ ਰਾਮ ਜੀ, ਧੰਨ ਗੁਰੂ ਅਰਜਨ ਸਾਹਿਬ ਜੀ ਦੇ ਸਿੱਖ।
ਤੇ ਜਹਾਂਗੀਰ ਬਾਦਸ਼ਾਹ ਦੇ ਦਰਬਾਰ ਦੇ ਚੌਕੀਦਾਰ ਸੀ, ਪਹਿਰੇਦਾਰੀ ਕਰਦੇ ਸੀ, ਬਾਣੀ ਪੜ੍ਹਦੇ ਸੀ। ਬਾਣੀ ਦਾ ਅਸਰ ਇੰਨਾ ਸੀ, ਗੁਰਬਾਣੀ ਪੜ੍ਹਨ ਵਾਲਿਆਂ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ, ਜਪਣ ਵਾਲਿਆਂ ਦੇ ਰਸਨਾ ਤੋਂ ਪਤਾ ਲੱਗ ਜਾਂਦਾ, ਉਹਨਾਂ ਦੀ ਬੋਲ ਚਾਲ ਤੋਂ ਪਤਾ ਲੱਗ ਜਾਂਦਾ, ਉਹਨਾਂ ਦੀ ਤੋਰ ਤੋਂ ਪਤਾ ਲੱਗ ਜਾਂਦਾ, ਉਹਨਾਂ ਦੀ ਗੁਫਤਾਰ ਤੋਂ ਪਤਾ ਲੱਗ ਜਾਂਦਾ ਕਿ ਪੜ੍ਹਨ ਵਾਲਾ ਹੈ, ਇਹ ਜੁੜਿਆ ਹੋਇਆ ਹੈ। ਭਾਈ ਸਾਹਿਬ ਜੀ ਲਿਖਦੇ, ਕਹਿੰਦੇ ਪਹਿਰੇ ਤੇ ਖੜੇ ਭਾਈ ਸੰਤ ਰਾਮ ਜੀ ਤੇ ਜਹਾਂਗੀਰ ਬਾਦਸ਼ਾਹ ਦੀ ਨੌਜਵਾਨ ਪੁੱਤਰੀ ਲੜਕੀ, ਉਹਨੂੰ ਜਦੋਂ ਪਹਿਰੇ ਤੇ ਖੜਿਆ ਵੇਖਿਆ, ਇੰਨਾ ਸੁੰਦਰ ਚਿਹਰਾ, ਸੋਹਣਾ ਸੁਨੱਖਾ ਸਿੱਖ ਗੁਰੂ ਦਾ, ਧੰਨ ਗੁਰੂ ਅਰਜਨ ਸਾਹਿਬ ਜੀ ਦਾ ਸਿੱਖ, ਸਿੱਖੀ ਨਾਲ ਜੁੜਿਆ ਹੋਇਆ। ਜਹਾਂਗੀਰ ਬਾਦਸ਼ਾਹ ਦੀ ਪੁੱਤਰੀ ਉਹਦੇ ਤੇ ਮੋਹਿਤ ਹੋ ਗਈ ਤੇ ਕਹਿਣਾ ਕੀਤਾ ਕਿ ਮੈਂ ਆਪਣਾ ਨਿਕਾਹ ਜਿਹੜਾ ਨਿਕਾਹ ਕਰਾਉਣਾ ਹੈ, ਇਹ ਇਹਨਾਂ ਨਾਲ ਹੀ ਕਰਾਵਾਂਗੀ, ਨਹੀਂ ਮੈਂ ਨਿਕਾਹ ਨਹੀਂ ਕਰਾਉਣਾ। ਤੇ ਜਿਹੜੀ ਬੇਗਮ ਸੀ ਜਹਾਂਗੀਰ ਬਾਦਸ਼ਾਹ ਦੀ ਘਰਵਾਲੀ, ਕਹਿੰਦੀ ਧੀਏ ਤੇਰਾ ਜਿਹੜਾ ਨਿਕਾਹ ਹੈ ਇਸ ਇਲਾਕੇ ਦਾ ਕੋਈ ਸੂਬੇਦਾਰ ਹੋਊਗਾ, ਇਲਾਕੇ ਦਾ ਕੋਈ ਰਾਜਾ ਹੋਊ ਜਾਂ ਕਿਸੇ ਰਾਜੇ ਦਾ ਪੁੱਤਰ ਹੋਊ ਰਾਜਕੁਮਾਰ, ਉਹਦੇ ਨਾਲ ਤੇਰਾ ਨਿਕਾਹ ਹੋਊ ਤੇ ਉਹ ਵੀ ਮੁਸਲਮਾਨ ਹੋਊ। ਉਹ ਕਹਿੰਦੀ ਮਾਂ ਮੈਂ ਨਿਕਾਹ ਕਰਾਉਣਾ ਤੇ ਇਸ ਸਿੱਖ ਨਾਲ ਕਰਾਉਣਾ, ਨਹੀਂ ਕਰਵਾਉਣਾ ਨਹੀਂ। ਤੇ ਬੇਗਮ ਨੇ, ਜਹਾਂਗੀਰ ਬਾਦਸ਼ਾਹ ਦੀ ਬੇਗਮ ਨੇ ਜਾ ਕੇ ਜਹਾਂਗੀਰ ਬਾਦਸ਼ਾਹ ਨਾਲ ਗੱਲ ਕੀਤੀ ਕਿ ਪੁੱਤਰੀ ਇਹ ਗੱਲ ਕਹਿ ਰਹੀ ਹੈ। ਜਹਾਂਗੀਰ ਬਾਦਸ਼ਾਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਨਿਕਾਹ ਇਹ ਸਿੱਖ ਨਾਲ ਕਰ ਦਿੰਦੇ ਆ, ਮੈਂ ਇਹ ਸਿੱਖ ਨੂੰ ਮੁਸਲਮਾਨ ਬਣਾ ਦੇਵਾਂ। ਆਖੋ ਸਤਨਾਮ। ਸਿੱਖ ਇੰਨੇ ਕੋਲੇ ਥੋੜਾ, ਅੱਜ ਦਾ ਤੇ ਪਤਾ ਕੋਈ ਨਹੀਂ ਅਸੀਂ ਕਦੋਂ ਬਦਲ ਜਾਣਾ, ਕੋਈ ਭਰੋਸਾ ਨਹੀਂ ਸਾਡਾ। ਅਸੀਂ ਇੱਥੇ ਕੁਛ ਹੋਰ ਹੈ ਤੇ ਬਾਹਰ ਕੁਛ ਹੋਰ ਹੈ, ਸਾਡੀ ਰਸਨਾ ਤੇ ਕੁਛ ਹੋਰ ਹੈ ਤੇ ਹਿਰਦੇ ਵਿੱਚ ਕੁਛ ਹੋਰ ਹੈ, ਸਾਡਾ ਕੋਈ ਭਰੋਸਾ ਨਹੀਂ। ਪਰ ਜਹਾਂਗੀਰ ਬਾਦਸ਼ਾਹ ਕਹਿੰਦਾ ਬੇਗਮ ਤੂੰ ਫਿਕਰ ਨਾ ਕਰ, ਪੁੱਤਰੀ ਨੂੰ ਸਮਝਾ, ਮੈਂ ਸਿੱਖ ਨਾਲ ਹੀ ਨਿਕਾਹ ਕਰਾਂਗਾ ਤੇ ਸਿੱਖ ਨੂੰ ਬਾਅਦ ਵਿੱਚ ਮੈਂ ਮੁਸਲਮਾਨ ਬਣਾ ਦੂੰ। ਪਿਆਰ ਵਾਲਿਓ, ਜਦੋਂ ਇਹ ਗੱਲ ਹੋਈ ਵੀ ਮੈਂ ਨਿਕਾਹ ਉਹਦੇ ਨਾਲ ਕਰਾਉਣਾ, ਉਸ ਸਮੇਂ ਸੰਤ ਰਾਮ ਦੇ ਨਾਲ ਜਿਹੜਾ ਚੌਕੀਦਾਰ ਬਰਾਬਰ ਖੜਦਾ ਸੀ ਦਰਵਾਜ਼ੇ ਤੇ ਦੂਜੇ ਪਾਸੇ, ਉਹਦੀ ਦਾਸੀ ਕੋਲ ਖੜੀ ਸੀ। ਉਹਨੇ ਜਾ ਕੇ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਆਹ ਗੱਲ ਚੱਲ ਰਹੀ ਹੈ, ਗੁਰੂ ਅਰਜਨ ਸਾਹਿਬ ਜੀ ਦੇ ਸਿੱਖ ਦੇ ਪ੍ਰਤੀ ਆਹ ਵਿਚਾਰਾਂ ਬਾਦਸ਼ਾਹ ਦੇ ਦਰਬਾਰ 'ਚ ਹੋ ਰਹੀਆਂ। ਤੇ ਜਦੋਂ ਜਾ ਕੇ ਭਾਈ ਸੰਤ ਰਾਮ ਜੀ ਨੂੰ ਦੱਸਿਆ, ਭਾਈ ਸੰਤ ਰਾਮ ਜੀ ਰਾਤੋਂ ਰਾਤ ਹੀ ਰਵਾਨਾ ਹੋ ਗਏ। ਆਖੋ ਸਤਨਾਮ। ਸਿੱਖੀ ਨਹੀਂ ਛੱਡਣੀ। ਅੱਗੇ ਆਪਾਂ ਪੜ੍ਹਦੇ ਹੁੰਦੇ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਮਹਾਰਾਜ ਜੀ ਪੜ੍ਹਦੇ ਹੁੰਦੇ ਸੀ। ਅੱਜ ਕਿੱਥੇ? ਅੱਜ ਇਹ ਹਾਲਾਤ ਬਹੁਤ ਬਦ ਤੋਂ ਬਦਤਰ ਹੁੰਦੇ ਜਾ ਰਹੇ, ਵਿਗੜਦਾ ਜਾ ਰਿਹਾ ਸਮਾਂ। ਪਿਆਰ ਵਾਲਿਓ, ਕਹਿੰਦੇ ਜਦੋਂ ਭਾਈ ਸੰਤ ਰਾਮ ਜੀ ਨੂੰ ਪਤਾ ਲੱਗਿਆ ਤੇ ਭਾਈ ਸੰਤ ਰਾਮ ਜੀ ਰਾਤੋਂ ਰਾਤ ਹੀ ਲਾਹੌਰ ਵੱਲ ਰਵਾਨਾ ਹੋ ਗਏ। ਤੇ ਇਹ ਗੱਲ ਦਾ ਜਹਾਂਗੀਰ ਬਾਦਸ਼ਾਹ ਨੂੰ ਪਤਾ ਲੱਗਿਆ ਵੀ ਸੰਤ ਰਾਮ ਚਲੇ ਗਿਆ, ਤੇ ਉਹਨੇ ਉਹਦਾ ਹੁਲੀਆ ਦੱਸ ਕੇ ਸਾਰੇ ਦੇਸ਼ ਵਿੱਚ ਢੰਡੋਰਾ ਪਿਟਵਾਤਾ ਵੀ ਐਸ ਸ਼ਕਲ ਦਾ ਬੰਦਾ ਜਿੱਥੇ ਵੀ ਮਿਲਦਾ ਉਹਨੂੰ ਕਹੋ ਜੇ ਤੇ ਉਹ ਸਹਿਮਤੀ ਨਾਲ ਮੇਰੀ ਪੁੱਤਰੀ ਨਾਲ ਨਿਕਾਹ ਕਰੇ ਤੇ ਫਿਰ ਉਹਨੂੰ ਇੱਜ਼ਤ ਨਾਲ ਮੇਰੇ ਦਰਬਾਰ ਵਿੱਚ ਲੈ ਕੇ ਆਓ, ਜੇ ਉਹ ਜਵਾਬ ਦਿੰਦਾ ਹੈ ਫਿਰ ਉਹਦਾ ਸੀਸ ਕਲਮ ਕਰ ਦਿਓ, ਧੜ ਤੋਂ ਜੁਦਾ ਕਰ ਦਿਓ। ਆਖੋ ਸਤਨਾਮ। ਇਹ ਕਹਿਤਾ। ਜਦੋਂ ਪਤਾ ਲੱਗਿਆ, ਦੂਸਰਾ ਦਿਨ ਚੜ੍ਹਿਆ, ਲਾਹੌਰ ਇਲਾਕੇ ਦੇ ਵਿੱਚ ਉੱਥੋਂ ਦੇ ਸੂਬੇਦਾਰ ਨੇ ਆਪਣੇ ਇਲਾਕੇ ਦੇ ਵਿੱਚ ਕਿਹਾ ਵੀ ਇਸ ਇਲਾਕੇ ਵਿੱਚ ਵੇਖੋ ਐਸ ਹੁਲੀਏ ਦਾ ਬੰਦਾ। ਤੇ ਉਹਦੇ ਜਿਹੜੇ ਚੋਬਦਾਰ ਸੀ ਉਹਨਾਂ ਨੇ ਵੇਖਿਆ ਭਾਈ ਸੰਤ ਰਾਮ ਜੀ ਦਾ, ਜਦੋਂ ਹੁਲੀਆ ਵੇਖਿਆ, ਉਹ ਕਿਸੇ ਉੱਥੇ ਸਰਾਂ ਦੇ ਵਿੱਚ ਰੁਕੇ। ਜਦੋਂ ਵੇਖਿਆ ਤੇ ਉੱਥੋਂ ਜਾ ਕੇ ਉਹਨਾਂ ਨੂੰ ਫੜ ਲਿਆ। ਫੜ ਲਿਆਂਦਾ, ਲਾਹੌਰ ਦੇ ਸੂਬੇ ਦੇ ਸਾਹਮਣੇ ਪੇਸ਼ ਕੀਤਾ ਵੀ ਜਹਾਂਗੀਰ ਬਾਦਸ਼ਾਹ ਦਾ ਹੁਕਮ ਹੈ, ਜੇ ਤੇ ਉਹਨਾਂ ਦੀ ਪੁੱਤਰੀ ਨਾਲ ਤੂੰ ਨਿਕਾਹ ਕਰਾਏਗਾ, ਤੈਨੂੰ ਮਨਜ਼ੂਰ ਹੈ, ਫਿਰ ਤੇ ਤੈਨੂੰ ਅਸੀਂ ਇੱਜ਼ਤ ਨਾਲ ਲੈ ਕੇ ਚੱਲਦੇ ਹਾਂ ਬਾਦਸ਼ਾਹ ਦੇ ਕੋਲੇ। ਜੇ ਨਹੀਂ ਮੰਨਦਾ ਤੇ ਫਿਰ ਉਹਦਾ ਫੈਸਲਾ ਇਹ ਹੈ। ਗੁਰੂ ਕਾ ਪਿਆਰਾ ਸਿੱਖ ਕਹਿੰਦਾ, ਮੈਨੂੰ ਸਿੱਖੀ ਪਿਆਰੀ, ਮੈਨੂੰ ਮੇਰਾ ਗੁਰੂ ਪਿਆਰਾ, ਤੁਹਾਡਾ ਹੁਕਮ ਕੋਈ ਮਤਲਬ ਨਹੀਂ। ਆਖੋ ਸਤਨਾਮ। ਇਹ ਨਹੀਂ ਮੈਂ ਮੰਨਦਾ। ਤੇ ਕਹਿੰਦੇ ਨਦੀ ਦੇ ਕਿਨਾਰੇ ਲੈ ਗਏ। ਭਾਈ ਸੰਤ ਰਾਮ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕੀਤਾ, ਇੱਕ ਓੰਕਾਰ ਤੋਂ ਸ਼ੁਰੂ ਕੀਤਾ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ। ਜਦੋਂ ਸੀਸ ਉਹਨਾਂ ਨੇ ਝੁਕਾਇਆ ਤੇ ਇਹਨਾਂ ਨੇ ਕਿਰਪਾਨ ਦੇ ਨਾਲ ਸੀਸ ਵੱਢ ਕੇ ਧੜ ਨਾਲੋਂ ਜੁਦਾ ਕਰਤਾ।
ਤੇ ਥਾਲ ਦੇ ਵਿੱਚ ਰੱਖ ਕੇ ਉਹ ਫਿਰ ਜਹਾਂਗੀਰ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕੀਤਾ। ਕਿਉਂਕਿ ਭਾਈ ਸਾਹਿਬ ਜੀ ਕਹਿੰਦੇ ਸਿੱਖੀ ਨਹੀਂ ਛੱਡਣੀ, ਹੋਰ ਸਭ ਕੁਝ ਕੁਰਬਾਨ ਕਰ ਦਿਆਂਗੇ। ਅੱਜ ਹੁਣ ਆਪਣੇ ਇਲਾਕਿਆਂ ਦੇ ਵਿੱਚ ਬੜੇ ਲੋਕ ਫਿਰਦੇ ਨੇ, ਬੜੇ ਲਾਲਚ ਦਿੰਦੇ ਨੇ, ਆਓ ਸਿੱਖੀ ਛੱਡ ਦਿਓ, ਤੁਹਾਡੇ ਅਸੀਂ ਬੱਚੇ ਫ੍ਰੀ ਪੜ੍ਹਾਵਾਂਗੇ। ਦੇਖਿਓ ਕਿਤੇ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆ ਜਾਇਓ ਪਿਆਰਿਓ, ਇਹ ਧਰਮ ਤਬਦੀਲ ਕਰਨ ਵਾਲੇ ਲੋਕ ਨੇ। ਆਖੋ ਸਤਨਾਮ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਫਿਰ ਇਹ ਗੱਲ ਕਰਕੇ ਨਾ ਬੱਚਿਆਂ ਦੀ ਫਿਰ ਥੋੜ੍ਹਾ ਥੋੜ੍ਹਾ ਸਮਾਂ ਪੈ ਕੇ ਫਿਰ ਤੁਹਾਨੂੰ ਬਦਲਣਗੇ ਵੀ। ਫਿਰ ਕਹਿਣਗੇ ਸਿੱਖੀ ਵੀ ਛੱਡ ਦੇ, ਤੈਨੂੰ ਇੰਨੀ ਮਾਇਆ ਦਾ ਐਡਾ ਵੱਡਾ ਗੱਫਾ ਦਿੰਦੇ ਆ, ਬਹੁਤ ਕੁਛ ਕਰਨਗੇ। ਪਰ ਹਮੇਸ਼ਾ ਧੰਨ Kalgidhar ਪਾਤਸ਼ਾਹ ਦਾ ਉਜੜਿਆ ਅਨੰਦਪੁਰ ਸਾਹਿਬ, ਸਰਸ਼ਾਹ ਦਾ ਵਿਛੋੜਾ, ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀਆਂ ਨੀਹਾਂ ਕਦੇ ਨਾ ਭੁੱਲਿਓ। ਆਖੋ ਸਤਨਾਮ। ਆਪਣੇ ਗੁਰੂ ਦੇ ਉਪਕਾਰ ਯਾਦ ਰੱਖਿਓ। ਜੇ ਗੁਰੂ ਗੋਬਿੰਦ ਸਿੰਘ ਦੇ ਆਪਾਂ ਧੀਆਂ ਪੁੱਤ ਤੇ ਲਿਜਾ ਕੇ ਜਦੋਂ ਸੀਸ ਬਾਦਸ਼ਾਹ ਦੇ ਸਾਹਮਣੇ ਰੱਖਿਆ, ਆਪਣੀ ਪੁੱਤਰੀ ਨੂੰ ਕਹਿੰਦਾ, ਪੁੱਤਰੀ, ਇਹ ਗੁਰੂ ਦੇ ਸਿੱਖ ਨੇ, ਇਹਨੇ ਆਪਣੀ ਸਿੱਖੀ ਨਹੀਂ ਛੱਡੀ, ਆਪਣਾ ਆਪਾ ਕੁਰਬਾਨ ਕਰਤਾ ਸਿੱਖੀ ਦੇ ਉੱਤੋਂ ਦੀ। ਕਹਿੰਦੇ ਇਹ ਗੁਰੂ ਦੇ ਸਿੱਖ ਨੇ ਤੇ ਸਿੱਖੀ ਨਹੀਂ ਛੱਡਦੇ, ਆਪਣੇ ਗੁਰੂ ਨੂੰ ਪਿਆਰ ਬੜਾ ਕਰਦੇ ਆ। ਤੇ ਜਾ ਕੇ ਜਦੋਂ ਆਪਣੀ ਪੁੱਤਰੀ ਦੇ ਸਾਹਮਣੇ ਉਹ ਥਾਲ ਰੱਖਿਆ, ਭਾਈ ਸੰਤ ਰਾਮ ਜੀ ਦਾ ਸੀਸ ਉਸ ਥਾਲੀ ਦੇ ਵਿੱਚ, ਤੇ ਲਿਜਾ ਕੇ ਆਪਣੀ ਪੁੱਤਰੀ ਦੇ ਸਾਹਮਣੇ ਕੀਤਾ। ਤੇ ਕਹਿੰਦੇ ਪੁੱਤਰੀ ਨੇ ਜਦੋਂ ਫਿਰ ਜਹਾਂਗੀਰ ਬਾਦਸ਼ਾਹ ਦੀ ਲੜਕੀ ਨੇ ਹੱਥ ਲਾਉਣਾ ਵੇਖਿਆ ਵੀ ਹੱਥ ਲਾ ਕੇ ਵੇਖਾਂ ਤੇ ਸਹੀ, ਉਹੀ ਸਿੱਖ ਹੈ। ਤੇ ਭਾਈ ਸਾਹਿਬ ਜੀ ਲਿਖਦੇ, ਸਵਾ ਗਿਲਿਸ਼ਟ ਸਿਰ ਉਠਿਓ ਤਉ ਨ ਕਬੂਲੀ ਨਾਰ। ਕਹਿੰਦੇ ਜਦੋਂ ਹੱਥ ਲਾਉਣ ਗਈ, ਸਵਾ ਗਿੱਠ ਸਿਰ ਲੜਕੀ ਦੇ ਹੱਥ ਨਾਲੋਂ ਉੱਚਾ ਉੱਠ ਗਿਆ ਸੀ। ਆਖੋ ਸਤਨਾਮ। ਇਹ ਗੁਰੂ ਕੇ ਪਿਆਰਿਆਂ ਦੀ ਕਮਾਈ ਹੈ, ਇਹ ਗੁਰੂ ਕੇ ਸਿੱਖਾਂ ਦੀ ਇਹ ਕਮਾਈ ਹੈ। ਤੇ ਪਿਆਰ ਵਾਲਿਓ, ਆਓ ਆਪਾਂ ਰੋਜ਼ ਬੇਨਤੀਆਂ ਕਰਦੇ, ਸੱਚੇ ਪਾਤਸ਼ਾਹ, ਬਾਣੀ ਪੜ੍ਹਿਆ ਕਰੀਏ, ਤੇਰੇ ਤੇ ਅਸਰ ਹੋ ਜਾਵੇ ਬਾਣੀ ਦਾ, ਇਸ ਤਰੀਕੇ ਨਾਲ ਬਾਣੀ ਪੜ੍ਹੀਂ। ਬੱਦਾ ਚੱਟੀ ਨਾ ਪਰੀਂ, ਰੋਟੀਆਂ ਕਾਰਨ ਪੂਰੇ ਤਾਰ, ਐ ਨਾ ਬਾਣੀ ਪੜ੍ਹੀਂ, ਪਿਆਰ ਨਾਲ ਪੜ੍ਹੀਂ, ਰਸ ਨਾਲ ਪੜ੍ਹੀਂ। ਬਾਬਾ ਜੀ ਦੀ ਬਾਣੀ ਕਹਿੰਦੀ, ਜੇ ਗੁਰੂ ਨਾਨਕ ਨੂੰ ਗੁਰੂ ਨਾਨਕ ਜਾਣ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਰੰਕਾਰ ਜਾਣ ਕੇ ਪੂਜਿਆ, ਤੇਰੀ ਇੱਕ ਦਿਨ ਕਾਗਜ਼ ਤੇ ਲਿਖ ਲੈ, ਤੇਰੀ ਦੁਨੀਆ ਪੂਜਾ ਕਰੂ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਆਓ ਗੁਰੂ ਕਿਰਪਾ ਕਰੇ। ਅਗਲੀਆਂ ਪੰਕਤੀਆਂ।